ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ, ਤਿਸ ਪੇਖੇ ਸਰਬ ਟੰਡੋਲ। ਊਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਊਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਗੁਰੂ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੰਧ ਟਾਪੂ ਤੇ ਪਹੁੰਚੇ ਹੋਏ ਨੇ। ਸਿੰਧ ਟਾਪੂ ਦਾ ਦੂਜਾ ਪਿੰਡ ਬ੍ਰਹਮਪੁਰਾ ਦੇ ਵਿੱਚ ਸਤਿਗੁਰੂ ਪਹੁੰਚੇ ਨੇ। ਬ੍ਰਹਮਪੁਰੇ ਤੋਂ 2 ਕੋਹ ਪਿਛਾਂਹ ਜੰਗਲ ਦੇ ਵਿੱਚ ਸਤਿਗੁਰਾਂ ਨੇ ਆਪਣਾ ਟਿਕਾਣਾ ਕੀਤਾ ਸੀ। ਇੱਥੇ ਦਾ ਰਾਜਾ ਚੱਲ ਕੇ ਸਤਿਗੁਰਾਂ ਦੇ ਕੋਲ ਆਇਆ ਹੈ। ਸਤਿਗੁਰਾਂ ਦੇ ਅਲਫਾਜ਼ਾਂ ਨੇ, ਸਤਿਗੁਰਾਂ ਦੇ ਦਿਦਾਰਿਆਂ ਨੇ ਇਸ ਰਾਜੇ ਨੂੰ ਮੋਹ ਲਿਆ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਇਹਨੇ ਤਰਲੇ ਕੀਤੇ ਕਿ ਸਤਿਗੁਰੂ ਸਾਡੇ ਘਰ ਚੱਲਣਾ ਕਰੋ।
ਮੈਂ ਇੱਕ ਰਾਜਾ ਹੋਣ ਦੇ ਨਾਤੇ ਨਹੀਂ, ਇੱਕ ਮੈਂ ਇਸ ਨਗਰ ਦਾ ਚੌਂਕੀਦਾਰ ਹੋਣ ਦੇ ਨਾਤੇ, ਇੱਕ ਸੇਵਕ ਗੋਲਾ ਹੋਣ ਦੇ ਨਾਤੇ ਤੁਹਾਡੇ ਅੱਗੇ ਤਰਲਾ ਕਰਦਾ ਹਾਂ ਕਿ ਸਤਿਗੁਰੂ ਸਾਡੇ ਘਰ ਚੱਲਣਾ ਕਰੋ। ਕਿੱਦਾਂ ਦੇ ਤੁਹਾਡੇ ਅਲਫਾਜ਼ ਨੇ, ਕਿੱਦਾਂ ਦਾ ਤੁਹਾਡਾ ਸੰਗ ਹੈ। ਮਖਮਲੀ ਸੇਜਾਂ ਨੂੰ ਛੱਡ ਕੇ ਜਿਹੜਾ ਸਕੂਨ ਤੁਹਾਡੇ ਸੰਗ ਦੇ ਵਿੱਚ ਆਇਆ ਕੁਝ ਪਲ, ਕੁਝ ਘੜੀਆਂ ਪਹਿਲਾਂ ਤੋਂ, ਤਾਂ ਉਹ ਆਨੰਦ ਉਸ ਮਹਿਲਾਂ ਦੇ ਵਿੱਚ ਨਹੀਂ ਜਿਹੜਾ ਤੁਹਾਡੇ ਕੋਲ ਆ ਰਿਹਾ। ਹੁਣ ਇਸ ਆਨੰਦ ਨੂੰ ਮੈਂ ਆਪ ਵੀ ਮਾਣਨਾ ਚਾਹੁੰਦਾ ਅਤੇ ਜਿਹੜੇ ਸਾਡੇ ਨਗਰ ਦੇ ਨੇ ਉਹ ਵੀ ਮਾਣਨ। ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਨਾਂ ਤੇ ਭੰਡਾਰਾ ਚੱਲੇਗਾ, ਲੰਗਰ ਚੱਲੇਗਾ, ਤੁਹਾਡੇ ਨਾਂ ਤੇ ਤਖਤ ਲਾਏ ਜਾਣਗੇ, ਤੁਹਾਨੂੰ ਤਖਤਾਂ ਤੇ ਬਿਰਾਜਮਾਨ ਕੀਤਾ ਜਾਵੇਗਾ, ਮਖਮਲੀ ਸੇਜਾਂ ਵਿਛਾਈਆਂ ਜਾਣਗੀਆਂ, 36 ਪ੍ਰਕਾਰ ਦਾ ਭੋਜਨ ਚੱਲੇਗਾ। ਸਤਿਗੁਰੂ ਸਾਡੇ ਘਰ ਚੱਲੋ। ਜੇ ਤੁਸੀਂ ਨਹੀਂ ਜਾਣਾ ਤਾਂ ਤੁਹਾਡੀ ਮਰਜ਼ੀ ਹੈ। ਜਿੱਥੇ ਤੁਸੀਂ ਬੈਠੇ ਹੋ, ਹੁਣ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈ, ਤਾਂ ਇੱਥੇ ਹੀ ਨਗਰ ਨੂੰ ਸੱਦਾ ਦੇ ਦਿੰਦੇ ਆ, ਉਹ ਭੰਡਾਰਾ ਜਿਹੜਾ ਲਾਉਣਾ ਹੈ ਆਪਾਂ ਇੱਥੇ ਲਾ ਦਿੰਦੇ ਹਾਂ। ਪਰ ਜ਼ਿਆਦਾ ਇਹਨੇ ਤਰਲੇ, ਸਾਡੇ ਘਰ ਚੱਲੋ, ਸਾਡੇ ਮਹਿਲਾਂ ਦੇ ਵਿੱਚ ਚੱਲੋ। ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਹ ਬੁਲਾਉਣਾ ਚਾਹੁੰਦਾ ਸੀ ਕਿ ਮੇਰੇ ਲਈ ਕੁਝ ਅਲਫਾਜ਼, ਕੁਝ ਸ਼ਬਦ ਬੋਲੋ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਆਪਣੇ ਬਾਰੇ ਇਹਨੇ ਦੱਸਿਆ, ਮੈਂ ਇੱਕ ਹਿੰਦੂ ਧਰਮ ਨੂੰ ਮੰਨਣ ਵਾਲਾ ਹਾਂ, ਮੈਂ ਆਰਤੀ ਕਰਦਾ ਹਾਂ, ਮੈਂ ਪੂਜਾ ਕਰਦਾ ਹਾਂ, ਮੈਂ ਧੂਪਾਂ ਧੁਖਾਉਂਦਾ ਹਾਂ, ਬੜੇ ਯਤਨ ਕਰਦਾ ਹਾਂ। ਆਪਣੇ ਮੰਦਰ ਦੇ ਵਿੱਚ ਜਾਈਦਾ, ਉੱਥੇ ਠਾਕੁਰਾਂ ਨੂੰ ਰਜਾਈਦਾ। ਜਦੋਂ ਤੱਕ ਮੈਂ ਠਾਕੁਰ ਨੂੰ ਭੋਗ ਨਾ ਲਾਵਾਂ, ਉਦੋਂ ਤੱਕ ਮੈਂ ਇੱਕ ਗਰਾਹੀ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਪਾਉਂਦਾ। ਸਤਿਗੁਰੂ ਕਹਿੰਦੇ, ਚੰਗੀ ਗੱਲ ਹੈ ਆਪਣੇ ਇਸ਼ਟ ਨੂੰ ਦਿਲੋਂ ਜਾਨ ਤੋਂ ਪਿਆਰ ਕਰਨਾ, ਪਰ ਜੇ ਕਰਮ ਮਾੜੇ ਨੇ, ਸੋਚ ਵਿਚਾਰ ਮਾੜੀ ਹੈ, ਤਾਂ ਉਹ ਮੰਦਰ ਦੇ ਵਿੱਚ ਜਾਇਆ ਹੋਇਆ, ਉਹ ਕੀਤੀ ਹੋਈ ਆਰਤੀ, ਉਹ ਧੂਫਾਂ ਧੁਖਾਈਆਂ ਹੋਈਆਂ ਕਿਸੇ ਅਰਥ ਦੇ ਵਿੱਚ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਉਸ ਰਾਜੇ ਨੂੰ ਸਮਝਾਇਆ ਸੀ ਕਿ ਜਿਸ ਤਰ੍ਹਾਂ ਅਨੇਕਾਂ ਜ਼ੀਰੋਆਂ ਲਾਈਆਂ ਜਾਣ, ਉਹਨਾਂ ਦਾ ਕੋਈ ਮਾਇਨੇ, ਕੋਈ ਮਤਲਬ ਨਹੀਂ ਹੈ। ਹੁਣ ਇੱਕ ਭਾਵੇਂ ਉਹਨਾਂ ਦੇ ਪਿੱਛੇ ਲੱਗ ਗਿਆ, ਭਾਵੇਂ ਅੱਗੇ ਲੱਗ ਗਿਆ, ਉਸ ਜ਼ੀਰੋ ਦੀ ਕੀਮਤ ਹੋ ਜਾਂਦੀ ਹੈ। ਪਿੱਛੇ ਲੱਗੀ ਹੈ ਤਾਂ ਉਹਨੂੰ 10, ਆਪਾਂ ਕਹਿੰਦੇ ਅੰਕ 10 ਹੈ, ਤਾਂ ਅੱਗੇ ਲੱਗੇ ਆ 10 ਅੰਕ ਤੱਕ ਉਹਨੂੰ ਬਦਲ ਜਾਂਦੀ ਹੈ।
ਤਾਂ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਇੱਕ ਲੱਗਿਆ, ਇੱਕ ਦੇ ਨਾਲ ਜ਼ੀਰੋ ਲੱਗੀ 10, 10 ਦੇ ਨਾਲ ਹੋਰ ਲੱਗਿਆ 10 ਗੁਣਾ, ਇੱਕ ਹੋਰ ਲੱਗੀ 10 ਗੁਣਾ, ਉਹਦੀ ਕੀਮਤ ਵੱਧਦੀ ਜਾਂਦੀ ਹੈ। ਜਿਸ ਜ਼ੀਰੋ ਦੀ ਕੋਈ ਕੀਮਤ ਨਹੀਂ ਸੀ, ਇੱਕ ਅੰਕ ਮਿਲਿਆ, ਇੱਕ ਅੰਕ ਦੇ ਨਾਲ ਤਾਂ ਉਹਦੀ ਕੀਮਤ 10 ਗੁਣਾ ਵੱਧਦੀ ਹੈ। ਸਤਿਗੁਰਾਂ ਨੇ ਐਗਜ਼ਾਮਪਲ ਲਈ ਸੀ ਇਸ ਇਨਸਾਨ ਦੇ ਲਈ। ਇਨਸਾਨ ਦੇ ਬੜਾ ਸੋਹਣਾ ਸਤਿਗੁਰਾਂ ਨੇ ਢੰਗ ਦਿੱਤਾ ਇਹਨੂੰ ਬੋਲਣ ਦਾ। ਇਨਸਾਨ ਨੇ ਬੜਾ ਸੋਹਣਾ ਇਹਨੂੰ ਜ਼ਿੰਦਗੀ ਜਿਉਣ ਦਾ ਢੰਗ ਦਿੱਤਾ ਹੈ, ਖਾਣ ਪੀਣ ਦਾ, ਹਰ ਇੱਕ ਚੀਜ਼ ਰੱਬ ਨੇ ਬੜੀ ਸੋਹਣੀ ਬਣਾਈ ਹੈ ਇਨਸਾਨ ਦੇ ਲਈ। 36 ਪ੍ਰਕਾਰ ਦਾ ਭੋਜਨ ਬਣਾਇਆ। ਇਹ ਕਾਇਨਾਤ ਜਿਹੜੀ ਹੈ ਰੱਬ ਨੇ ਬਣਾਈ ਹੈ ਇਨਸਾਨ ਦੇ ਲਈ ਹੈ ਕਿ ਇਨਸਾਨ ਇਸ ਨੂੰ ਮਾਣੇ, ਜੀ ਦਇਆ ਪਰਵਾਨ। ਦੁਨੀਆ ਦੇ ਵਿੱਚ ਰਹਿ ਕੇ ਇੱਕ ਗੁਣ ਸਿੱਖੇ, ਜਿਹੜਾ ਰੱਬ ਦਾ ਦੈਵੀ ਗੁਣ ਆ, ਉਹ ਹੈ ਦਇਆ। ਸਭ ਤੋਂ ਵੱਡੀ ਦਇਆ ਹੈ। ਜੇ ਦਇਆ ਹੈ ਤਾਂ ਧਰਮ ਹੈ। ਦਇਆ ਤੋਂ ਬਿਨਾਂ ਧਰਮ ਨਹੀਂ ਹੋ ਸਕਦਾ, ਦਇਆ ਤੋਂ ਬਿਨਾਂ ਪਾਠ ਪੂਜਾ ਨਹੀਂ ਹੋ ਸਕਦੀ, ਦਇਆ ਤੋਂ ਬਿਨਾਂ ਕੋਈ ਕਿਰਤ ਨਹੀਂ ਹੋ ਸਕਦੀ, ਦਇਆ ਤੋਂ ਬਿਨਾਂ ਇਨਸਾਨ ਪੂਰਾ ਨਹੀਂ ਹੋ ਸਕਦਾ। ਦਇਆ ਤੋਂ ਬਿਨਾਂ ਤਾਂ ਇਨਸਾਨ ਸ਼ੈਤਾਨ ਹੈ। ਤਾਂ ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਕਿ ਦਇਆ ਹੋਣੀ ਬੜੀ ਜ਼ਰੂਰੀ ਹੈ। ਹੁਣ ਉਹ ਤਰਲੇ ਕਰਦਾ ਪਿਆ ਸੀ ਰਾਜਾ ਵਾਰ-ਵਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਜਦੋਂ ਮਧੁਰ ਬੈਨ ਸੁਨੇ ਤਬ ਐਸਾ ਹੋਤ ਪਸ਼ੂ ਹਰਿਆਉ ਜੈਸਾ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿੰਦੇ ਨੇ, ਰਾਜਾ ਜੀ, ਜਿਵੇਂ ਐਗਜ਼ਾਮਪਲ ਲਈ ਹੈ ਇੱਕ ਪਸ਼ੂ ਦੀ। ਹੁਣ ਪਸ਼ੂ ਨੇ ਮਨ ਭਾਉਂਦਾ ਖਾਣਾ, ਖੁੱਲ੍ਹਾ ਛੱਡਿਆ ਜਾਵੇ ਉਹਨੂੰ, ਉਹਨੇ ਫਸਲ ਨਹੀਂ ਵੇਖਣੀ ਕਿ ਫਸਲ ਕਿਹੜੀ ਹੈ, ਇਹਦੇ ਵਿੱਚ ਵੜਨਾ ਜਾਂ ਨਹੀਂ ਵੜਨਾ, ਇਹਨੂੰ ਖਾਣਾ ਜਾਂ ਨਹੀਂ ਖਾਣਾ। ਉਹਨੇ ਲਤਾੜਨੀ ਵੀ, ਜੇ ਛੱਡ ਦਿੱਤਾ ਜਾਵੇ ਉਸ ਫਸਲ ਨੂੰ ਹੈ, ਅਤੇ ਉਹਨੇ ਲਤਾੜਨੀ ਵੀ ਹੈ ਅਤੇ ਉਹਨੇ ਖਾਣੀ ਵੀ ਹੈ ਅਤੇ ਉਹਨੇ ਖਰਾਬ ਵੀ ਕਰਨੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਖੁੱਲ੍ਹਾ ਮਨ ਇੱਕ ਪਸ਼ੂ ਦੀ ਨਿਆਈ ਹੈ। ਜਦੋਂ ਸੰਗਲ ਕੱਢਿਆ, ਜਦੋਂ ਰੱਸਾ ਕੱਢਿਆ, ਉਹਨੇ ਖਾਧਾ ਘੱਟ ਤੇ ਖਰਾਬ ਜ਼ਿਆਦਾ ਕੀਤਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੀਆਂ ਅਜਾਮਤਾਂ ਇੱਦਾਂ ਦੀਆਂ ਨੇ, ਚੰਗਾ ਰੁਤਬਾ ਮਿਲਿਆ, ਰੱਬ ਦੀ ਅਜਾਮਤ ਹੈ, ਚੰਗਾ ਘਰ ਪਰਿਵਾਰ ਮਿਲਿਆ, ਰੱਬ ਦੀ ਅਜਾਮਤ ਹੈ, ਕਿਸੇ ਚੰਗਾ ਰੁਤਬੇ ਤੇ ਹੈ, ਰੱਬ ਦੀ ਅਜਾਮਤ ਹੈ। ਕਿ ਜਿੱਥੇ ਤੱਕ ਚੰਗਾ ਹੈ ਇਹ ਮੰਨ ਰਿਹਾ ਹੈ, ਸਤਿਗੁਰੂ ਕਹਿੰਦੇ ਨੇ ਰੱਬ ਦੀ ਅਜਾਮਤ ਹੈ। ਅਤੇ ਜੇ ਰੱਬ ਦੀ ਅਜਾਮਤ ਨੂੰ ਮਾਣਦਾ ਨਹੀਂ ਹੈ, ਇੱਕ ਪਸ਼ੂ ਦੀ ਨਿਆਈ ਹੈ, ਉਹ ਤੋਂ ਕੰਮ ਘੱਟ ਲੈ ਰਿਹਾ, ਲਤਾੜ ਜ਼ਿਆਦੇ ਰਿਹਾ। ਰੱਬ ਨੇ ਕਿਸੇ ਰੁਤਬੇ ਤੇ ਬਹਾਇਆ, ਉਹਦੇ ਵਿੱਚ ਕਰਪਸ਼ਨ ਚੱਲ, ਜਿਤਨਾ ਇਹਦਾ ਕਾਲਾਪਨ ਚੱਲਦਾ ਹੈ, ਜਿਤਨਾ ਇਹਦਾ ਰਿਸ਼ਵਤ ਚੱਲਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ, ਇਹ ਆਪਣੇ ਆਪ ਨੂੰ ਸੁਧਾਰਨ ਦੀ ਬਜਾਏ ਨਰਕ ਦੇ ਕੰਢੇ ਤੇ ਖੜ੍ਹਾ ਕਰ ਦਿੰਦਾ ਹੈ।
ਜੇ ਬੰਨ੍ਹਿਆ ਰਵੇ, ਬੰਨ੍ਹਿਆ ਕਿਵੇਂ ਜਾ ਸਕਦਾ ਜੀ ਮਨ? ਮਨ ਬੰਨ੍ਹਿਆ ਜਾ ਸਕਦਾ ਧਰਮ ਦੇ ਨਾਲ। ਕਰਮ ਕਰਾਂਗੇ, ਕਰਮ ਸਾਡੇ ਸੁਧਾਰਨੇ ਨੇ ਸਤਿਗੁਰਾਂ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਜਦੋਂ ਇਨਸਾਨ ਐਸਾ ਹੁੰਦਾ ਤਾਂ ਨਿਜ ਸਥਾਨ ਕੋ ਤਜ ਕਰ ਜਾਈ। ਹੁਣ ਉਹਨੇ ਇੱਕ ਫਸਲ ਦੇ ਵਿੱਚ ਛੱਡਿਆ, ਭਾਵੇਂ ਜਿੱਥੇ ਵੀ ਉਹਨੂੰ ਹਰੇ ਚਾਰੇ ਦੇ ਲਈ ਛੱਡਿਆ ਪਸ਼ੂ ਨੂੰ, ਉਹਨੇ ਇੱਕ ਤੇ ਨਹੀਂ ਖਲੋਣਾ, ਕਦੇ ਤੇ ਕਦੇ ਦੂਜੇ ਤੇ, ਖਾਣਾ ਘੱਟ ਅਤੇ ਵਿਗਾੜਨਾ ਜ਼ਿਆਦਾ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਇਸ ਮਨ ਦੀ ਹੈ ਕਿਰਖੀ ਵਿਖੈ ਮੈਂ ਪਰਹਿ ਧਾਈ। ਕਿਰਖੀ ਦੇ ਵਿੱਚ ਮੰਨ ਲਓ ਖੇਤੀ ਦੇ ਵਿੱਚ, ਉਹ ਫਸਲ ਦੇ ਵਿੱਚ ਕਦੇ ਇੱਧਰ ਨੂੰ ਦੌੜਦਾ, ਕਦੇ ਆਹ ਵੀ ਖਾ ਲਵਾਂ, ਆਹ ਵੀ ਖਾ ਲਵਾਂ। ਪਸ਼ੂ ਦੀ ਨਿਆਈ ਸਤਿਗੁਰੂ ਕਹਿੰਦੇ ਨੇ ਇਸ ਮਨ ਦਾ ਰਸਾਂ ਕਸਾਂ ਦੇ ਵਿੱਚ ਪਿਆ ਹੈ। ਰਸਾਂ ਕਸਾਂ ਦੇ ਵਿੱਚ ਪੈ ਕੇ ਆਪਣੇ ਆਪ ਨੂੰ ਸਤਿਗੁਰੂ ਕਹਿੰਦੇ ਨੇ ਕਾਠ ਭਾਰ ਗੁਰ ਸ਼ਬਦ ਮਹਾਨਾ। ਹੁਣ ਜਿਹੜੇ ਪਸ਼ੂ ਦਾ ਸੰਗਲ ਕੱਢ ਦਿੱਤਾ ਜਾਵੇ, ਫਸਲ ਦੇ ਵਿੱਚ ਹੋਵੇ, ਤਾਂ ਉਹਦਾ ਇਲਾਜ ਵੀ ਕੋਈ ਨਹੀਂ ਹੈ। ਇਲਾਜ ਕਿਸ ਤਰੀਕੇ ਦੇ ਨਾਲ? ਕਿਉਂਕਿ ਉਹਨੇ ਰੋਜ਼ਮੱਰਾ ਇੱਦਾਂ ਹੀ ਉਹਨੇ ਗਾਂ ਭਾਵੇਂ ਮੱਝ ਹੈ ਛੱਡਣੀ ਹੈ, ਇੱਦਾਂ ਹੀ ਚਰਾਉਣੀ ਹੈ ਉਸਨੇ। ਤਾਂ ਉਹਨਾਂ ਨੂੰ ਜਦੋਂ ਵੱਸ ਦੇ ਵਿੱਚ ਕੀਤਾ ਜਾਂਦਾ ਸੀ ਤਾਂ ਉਹਦੇ ਗਲੇ ਦੇ ਵਿੱਚ ਇੱਕ ਡੰਡਾ ਜਿਹੜਾ ਹੈ ਲੰਮੇ ਆਕਾਰ ਦਾ ਬੰਨ੍ਹ ਦਿੱਤਾ ਜਾਂਦਾ ਸੀ ਕਿ ਜਦੋਂ ਉਹ ਭੱਜਦੀ ਸੀ ਗਾਂ ਭਾਵੇਂ ਮੱਝ ਹੈ, ਜੋ ਵੀ ਪਸ਼ੂ ਹੈ, ਉਹਦੇ ਪੈਰਾਂ ਦੇ ਵਿੱਚ ਲੱਗਦਾ ਸੀ। ਕਵੀ ਜੀ ਕਹਿੰਦੇ ਨੇ ਕਿ ਕਾਠ ਭਾਰ ਗੁਰ ਸ਼ਬਦ ਮਹਾਨਾ। ਕਾਠ ਕਹਿੰਦੇ ਉਹਨੂੰ ਜਦੋਂ ਗਲੇ ਦੇ ਵਿੱਚ ਬੰਨ੍ਹ ਦਿੱਤਾ ਜਾਂਦਾ, ਕਾਠ ਦਾ ਭਾਰ, ਉਹਦੇ ਡੰਡਾ ਜਦੋਂ ਦੌੜਦਾ ਉਹਦੇ ਪੈਰਾਂ ਦੇ ਵਿੱਚ ਲੱਗਦਾ। ਹੁਣ ਇਹ ਤਾਂ ਕਵੀ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਐਗਜ਼ਾਮਪਲ ਲੈ ਰਹੇ ਨੇ ਇੱਕ ਪਸ਼ੂ ਦੀ ਅਤੇ ਉਸ ਕਾਠ ਦੀ। ਉਹਨੇ ਫਸਲ ਵੀ ਲਤਾੜੀ ਅਤੇ ਹੱਥ ਵੀ ਨਾ ਆਇਆ। ਹੁਣ ਜਿਤਨਾ ਉਹ ਪਿੱਛੇ ਉਹਦੇ ਜਾਂਦਾ ਸੀ ਉਤਨਾ ਫਸਲ ਨੂੰ ਲਤਾੜਦਾ ਸੀ। ਹੁਣ ਉਹ ਖਲੋ, ਕਿਉਂਕਿ ਹੁਣ ਜੇ ਭੱਜੇਗਾ ਉਹੀ ਜਿਹੜਾ ਡੰਡਾ ਉਹਦੇ ਬੰਨ੍ਹਿਆ ਗਲੇ ਦੇ ਵਿੱਚ ਪੈਰਾਂ ਤੱਕ, ਹੁਣ ਪੈਰਾਂ ਦੇ ਵਿੱਚ ਵੱਜਦਾ, ਤਕਲੀਫ ਹੁੰਦੀ ਹੈ, ਹੁਣ ਬਹੁਤਾ ਭੱਜਦਾ ਨਹੀਂ ਹੈ, ਬਹੁਤਾ ਲਤਾੜਦਾ ਨਹੀਂ ਹੈ। ਤਾਂ ਇਸੇ ਹੀ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਨ ਗਰਮੈ ਸੋ ਧਾਰਨ ਠਾਨਾ। ਗੁਰਾਂ ਦਾ ਸ਼ਬਦ ਐਦਾਂ ਦਾ ਹੈ ਤਾਂ ਜਦੋਂ ਇੱਕ ਵਾਰ ਇਨਸਾਨ ਸ਼ਬਦ ਦੇ ਨਾਲ ਬੰਨ੍ਹਿਆ ਜਾਂਦਾ ਤਾਂ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ। ਇਹ ਫਿਰ ਵਿਕਾਰਾਂ ਤੋਂ ਹਟ ਜਾਂਦਾ, ਇਹ ਫਿਰ ਕੁਸੰਗਤ ਦੇ ਵਿੱਚੋਂ ਹਟ ਜਾਂਦਾ, ਇਹ ਫਿਰ ਨਰਕ ਕਮਾਉਣੋਂ ਹਟ ਜਾਂਦਾ ਹੈ। ਅਤੇ ਬਹੁਰ ਨਾ ਦੌਰੈ ਕਰ ਅਨੁਸਾਰੇ, ਹੁਣ ਜਿਹੜਾ ਕਿਸਾਨ ਵੀਰ ਨੇ ਜ਼ੋਰ ਲਾ ਲਿਆ, ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ, ਉਸ ਨੂੰ ਨੋੜ ਕੇ, ਪਸ਼ੂ ਕੰਟਰੋਲ ਦੇ ਵਿੱਚ ਨਹੀਂ ਆਇਆ। ਡੰਡਾ ਬੰਨ੍ਹਿਆ ਗਲੇ ਦੇ ਵਿੱਚ ਤਾਂ ਉਸ ਡੰਡੇ ਦੇ ਨਾਲ ਕੰਟਰੋਲ ਦੇ ਵਿੱਚ ਆ ਗਿਆ। ਇਹਦੇ ਕਰਕੇ ਹੁਣ ਉਹ ਦੌੜਦਾ ਨਹੀਂ ਹੈ, ਤਾਂ ਉਹ ਹਿਸਾਬ ਦੇ ਨਾਲ ਖਾਂਦਾ ਹੈ। ਪਹਿਲਾਂ ਦੌੜਦਾ ਸੀ, ਘੱਟ ਖਾਣਾ ਤੇ ਜ਼ਿਆਦਾ ਲਤਾੜਨਾ ਫਸਲ ਨੂੰ, ਤਾਂ ਹੁਣ ਲਤਾੜਦਾ ਵੀ ਨਹੀਂ ਹੈ, ਅਨੁਸਾਰ ਆਪਣੇ ਯੋਗ ਦੇ ਜਿਤਨੀ ਕੁ ਉਹਨੇ ਖਾਣਾ ਉਤਨੇ ਹਿਸਾਬ ਦੇ ਨਾਲ ਖਾਂਦਾ। ਤਾਂ ਸਤਿਗੁਰੂ ਕਹਿੰਦੇ ਨੇ ਇਹਦੇ ਮਨ ਦੇ ਵਿੱਚ ਸੇ ਹਰ ਦਰਗਹਿ ਜਾਹੇ ਸੁਖਾਲੇ। ਜਿਹੜਾ ਗੁਰੂ ਦੇ ਸ਼ਬਦ ਦੇ ਭੈ ਦੇ ਵਿੱਚ ਚੱਲਦਾ, ਗੁਰੂ ਦੇ ਅਦਬ ਸਤਿਕਾਰ ਦੇ ਵਿੱਚ ਚੱਲਦਾ, ਉਹ ਦੁਨੀਆ ਤੇ ਆਪ ਵੀ ਸੁਖੀ ਹੈ ਤੇ ਦੂਜਿਆਂ ਨੂੰ ਵੀ ਸੁਖੀ ਜਿਉਣ ਦਿੰਦਾ ਹੈ। ਆਪ ਵੀ ਆਨੰਦ ਦੇ ਵਿੱਚ ਹੈ ਅਤੇ ਦੂਜੇ ਵੀ ਆਨੰਦ ਦੇ ਵਿੱਚ ਨੇ। ਅਸ ਪ੍ਰਕਾਰ ਕੋ ਸੁਨ ਉਪਦੇਸ਼ਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰਾਜੇ ਨੂੰ ਇਹ ਸਮਝਾਇਆ, ਉਸ ਰਾਜੇ ਨੂੰ, ਨਾਮ ਲਗੀ ਲਿਵ ਹਿਰਦੈ ਨਰੇਸਾ, ਉਹਦਾ ਨਾਮ ਦੇ ਵਿੱਚ ਲਿਵ ਲੱਗ ਗਈ। ਭਾਵ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਤਰਲੇ ਕਰਦਾ ਹੈ, ਭਾਉ ਭਗਤ ਹਿਰਦੈ ਮੈਂ ਜਾਗੀ, ਸਤ ਸੰਗਤ ਮੈਂ ਮਤ ਅਨੁਰਾਗੀ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਹੁਣ ਜੋ ਮਰਜ਼ੀ ਕਰੋ, ਇਹ ਤੁਹਾਡਾ ਸੇਵਕ ਤੁਹਾਡੀ ਖਿਦਮਤ ਦੇ ਵਿੱਚ ਖਲੋਤਾ ਹੈ, ਤੁਹਾਡੇ ਮੁਬਾਰਕ ਚਰਨਾਂ ਤੇ ਹਾਂ, ਸਾਡੇ ਨਗਰ ਦੇ ਵਿੱਚ ਫੇਰੀ ਜ਼ਰੂਰ ਪਾਓ। ਬੜਾ ਪਹਿਲਾਂ ਮੈਂ ਕਹਿੰਦਾ ਸੀ ਕਿ ਲੰਗਰ ਇੱਥੇ ਲਾਉਣਾ, ਭੰਡਾਰਾ ਇੱਥੇ ਲਾਉਣਾ, ਹੁਣ ਆਪਾਂ ਇੱਥੇ ਨਹੀਂ ਲਾਵਾਂਗੇ, ਰੌਣਕਾਂ ਲੱਗਣਗੀਆਂ ਸਤਿਗੁਰੂ ਸਾਡੇ ਨਗਰ ਦੇ ਵਿੱਚ ਚੱਲੋ। ਸ੍ਰੀ ਗੁਰ ਸੋ ਪੁਨ ਬਿਨੈ ਵਖਾਨੀ, ਨਗਰ ਵਿਖੇ ਆਨੇ ਗੁਣ ਖਾਨੀ। ਸਤਿਗੁਰੂ ਕਹਿੰਦੇ ਭਾਈ ਚਲੋ, ਜਿਵੇਂ ਤੁਹਾਡੀ ਮਰਜ਼ੀ ਹੈ। ਸਤਿਗੁਰਾਂ ਨੂੰ ਜਿਵੇਂ ਪਾਲਕੀ ਦੇ ਵਿੱਚ ਲਿਜਾਈਦਾ, ਇੱਦਾਂ ਪਾਲਕੀ ਦੇ ਵਿੱਚ ਲੈ ਕੇ ਗਏ, ਬੜੀ ਖਿਦਮਤ ਕੀਤੀ ਕਰੀ ਸਤਿਗੁਰਾਂ ਦੀ, ਨਾਲ ਬਾਲੇ ਮਰਦਾਨੇ ਦੀ ਨਾਲ ਨੇ। ਨਗਰ ਵਿਖੇ ਆਨ ਗੁਣ ਖਾਨੀ, ਜਾਹੇ ਅਨੇਕ ਤੇ ਸੁੰਦਰ ਮੰਦਰ। ਜਿਹੜਾ ਰਾਜਾ ਆਪਣੇ ਮਹਿਲਾਂ ਦਾ ਜ਼ਿਕਰ ਕਰਦਾ ਸੀ ਕਿ ਹੈਰਾਨਗੀ ਦੀ ਗੱਲ ਹੈ, ਤੁਹਾਡੇ ਕੋਲ ਇੱਦਾਂ ਦਾ ਕੋਈ ਹੈ ਨਹੀਂ ਹੈ ਕਿ ਜੋ ਤੁਸੀਂ ਇੱਥੇ ਕਿਸ ਹਿਸਾਬ ਦੇ ਨਾਲ ਤੁਸੀਂ ਤੀਜਾ ਅੱਜ ਦੋ ਰਾਤਾਂ ਤੁਹਾਨੂੰ ਬਤੀਤ ਹੋ ਗਈਆਂ ਨੇ ਇਸ ਜੰਗਲ ਦੇ ਵਿੱਚ, ਨਾ ਤੁਹਾਡੇ ਕੋਲ ਉੱਤੇ ਲੈਣ ਨੂੰ ਨਾ ਕੋਈ ਤਲਾਈ ਹੈ, ਕਿਹੜੇ ਆਨੰਦ ਦੇ ਵਿੱਚ ਤੁਸੀਂ ਰਹਿੰਦੇ ਹੋ? ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਕੋਲ ਬੜਾ ਸੋਹਣਾ ਮਹਿਲ ਹੈ ਤੇ ਬੜੇ ਮਖਮਲੀ ਸੇਜਾਂ ਤੇ ਸੋਈਦਾ, ਤਾਂ ਉੱਥੇ ਵੀ ਕਈ ਵਾਰ ਨੀਂਦਰ ਨਹੀਂ ਹੁੰਦੀ। ਘਣੇ ਜੰਗਲ ਦੇ ਵਿੱਚ ਖੂੰਖਾਰ ਇੱਥੇ ਜਾਨਵਰ ਨੇ, ਕਿਵੇਂ ਤੁਹਾਨੂੰ ਨੀਂਦ ਆ ਗਈ? ਕਿਵੇਂ ਟਿਕਾਣਾ ਕਰ ਲੈਂਦੇ ਹੋ ਇੱਦਾਂ ਦਾ? ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਆਹ ਵੇਖੋ ਮੇਰਾ ਮੰਦਰ, ਮੇਰਾ ਮਹਿਲ, ਮਖਮਲੀ ਸੇਜਾ ਮੇਰੀ ਐਦਾਂ ਦੀ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਅਸੀਂ ਸਭ ਕੁਝ ਤੁਹਾਡਾ ਵੇਖ ਰਹੇ ਹਾਂ। ਸੁੱਠ ਪਰਯੰਕ ਡਸਾਵਾ ਅੰਦਰ। ਆਪਣੇ ਅਹਿਲਕਾਰਾਂ ਨੂੰ, ਨੌਕਰਾਂ ਨੂੰ ਕਿਹਾ, ਮੇਰਾ ਤਖਤ ਚੱਕਿਆ ਜਾਵੇ, ਇੱਥੇ ਇੱਕੋ ਹੀ ਤਖਤ ਲੱਗੇਗਾ, ਉਹ ਮੇਰੇ ਰਹਿਬਰ ਦਾ, ਮੇਰੇ ਪੀਰ ਦਾ, ਮੇਰੇ ਮੁਰਸ਼ਿਦ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀ। ਉੱਥੇ ਸਤਿਗੁਰਾਂ ਦਾ ਆਸਣ ਲਾਇਆ ਗਿਆ, ਸਤਿਗੁਰਾਂ ਨੂੰ ਆਸਣ ਤੇ ਬਹਾਇਆ ਗਿਆ। ਰੰਗ ਅਨੇਕ ਵਿਛਾਵਨ ਛਾਏ। ਜਿਵੇਂ ਗਲੀਚਾ ਵਿਛਾ ਦੇਈਦਾ, ਤੱਪੜ ਵਿਛਾ ਦੇਈਦਾ, ਐਦਾਂ ਉਹਨਾਂ ਪਿਆਰਿਆਂ ਨੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਖਿਦਮਤ ਕੀਤੀ ਕਿ ਅਸੀਂ ਜੋ ਕਰ ਸਕਦੇ ਹਾਂ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਖਿਦਮਤ ਕਰੀਏ। ਤਾਂ ਪਰ ਪੰਕਜ ਬਦਨ ਵਿਛਾਏ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਉਹਨਾਂ ਨੇ ਫੁੱਲ ਵਿਛਾਏ ਕਿ ਮੇਰੇ ਸਤਿਗੁਰੂ ਇੱਥੋਂ ਤੁਰ ਕੇ ਪਲੰਘ ਤੇ ਬਹਿਣਗੇ ਜਾ ਕੇ, ਆਸਣ ਤੇ ਬਹਿਣਗੇ ਜਾ ਕੇ। ਉਸ ਤੋਂ ਬਾਅਦ ਉਹਨਾਂ ਨੇ ਨਾਨਾ ਭਾਂਤ ਭਉ ਉਦਰ ਉਰ ਧਰ ਕੈ। ਹੁਣ ਜਿਹੜਾ ਇਹਨਾਂ ਦਾ ਪ੍ਰੇਮ ਹੈ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਅੰਤਾਂ ਦਾ ਪ੍ਰੇਮ ਇਹਨਾਂ ਦੇ ਹਿਰਦੇ ਦੇ ਵਿੱਚ ਹੈ। ਨਿਜ ਘਰ ਰਾਖੇ ਸੁਖ ਸੁਖਦ ਵਿਚਾਰ ਕੈ। ਹੁਣ ਜਿਹੜਾ ਸੁੱਖ ਲੈਣਾ ਚਾਹੁੰਦੇ ਨੇ, ਜਿਹੜਾ ਆਨੰਦ ਲੈਣਾ ਚਾਹੁੰਦੇ ਨੇ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਦਿੰਦੇ ਨੇ। ਹੁਣ ਆਨੰਦ ਸੁੱਖ ਇੱਕੋ ਹੀ ਹੁੰਦਾ। ਹੁਣ ਰਾਜੇ ਦੇ ਕੋਲ ਕਿਸ ਚੀਜ਼ ਦੀ ਘਾਟ ਹੈ? ਆਪਣੇ ਮਹਿਲ ਵਿਖਾ ਰਹੇ ਹੈ, ਆਪਣੇ ਨੌਕਰ ਚਾਕਰ ਵਿਖਾ ਰਹੇ, ਆਪਣੀ ਰਿਆਸਤ ਦੱਸ ਰਹੇ, ਇਤਨੀ ਰਿਆਸਤ ਹੈ, ਮੇਰਾ ਖਜ਼ਾਨਾ ਇਤਨਾ ਹੈ। ਪਰ ਹੈਰਾਨਗੀ ਇਸ ਗੱਲ ਦੀ ਹੈ ਕਿ ਸਕੂਨ ਫਿਰ ਵੀ ਨਹੀਂ, ਰਤਾ ਭਰ ਵੀ ਸਕੂਨ ਨਹੀਂ ਹੈ, ਰਤਾ ਭਰ ਵੀ ਆਪਣੀ ਹਿਸਾਬ ਦੇ ਨਾਲ ਨਿੰਦਰ ਨਹੀਂ ਲੈ ਸਕਦਾ। ਚਿੰਤਾ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਇਦਾਂ ਹੀ ਲੰਘ ਜਾਂਦੀ ਹੈ ਰਾਤ। ਲੋਕਾਂ ਦੇ ਵਿੱਚ ਵਿਚਰਦਿਆਂ ਦਿਨ ਲੰਘ ਜਾਂਦਾ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਰਪਾ ਕਰੋ ਕਿ ਮੈਂ ਤੁਹਾਡੇ ਕੋਲੋਂ ਬਸ ਇੱਕੋ ਹੀ ਦਾਤ ਮੰਗਣੀ ਹੈ ਕਿ ਮੇਰਾ ਦਿਨ ਸਕੂਨ ਦੇ ਨਾਲ ਲੰਘੇ, ਰਾਤੀ ਆਨੰਦ ਦੇ ਵਿੱਚ ਬਤੀਤ ਹੋਵੇ। ਜਦੋਂ ਤੋਂ ਮੈਂ ਇਸ ਤਖਤ ਤੇ ਬੈਠੇ ਆ, ਲੋਕ ਰਾਜਾ ਕਹਿੰਦੇ ਨੇ, ਪਰ ਰਾਜਾ ਨਹੀਂ, ਮੇਰੇ ਵਰਗਾ ਤਾਂ ਭੁੱਖਾ ਕੋਈ ਹੈ ਨਹੀਂ। ਇਹ ਆਪਣੀ ਨਿੰਦਰ ਤਾਂ ਸੌਂਦੇ ਨੇ, ਰੱਜ ਤਾਂ ਆ ਜਾਂਦਾ, ਘਰ ਪਰਿਵਾਰ ਦੇ ਵਿੱਚ ਰਹਿੰਦੇ ਨੇ, ਇਹ 36 ਪ੍ਰਕਾਰ ਦਾ ਭੋਜਨ ਹੈ, ਪਰ ਫਿਰ ਵੀ ਇਦਾਂ ਲੱਗਦਾ ਕਿ ਹਜੇ ਵੀ ਰਜਿਆ ਨਹੀਂ, ਰੱਜ ਨਹੀਂ ਆਉਂਦਾ। 36 ਪ੍ਰਕਾਰ ਦਾ ਭੋਜਨ ਛੱਡ ਕੇ ਕਈ ਵਾਰ ਹੋਰ ਵਾਰ ਮੂੰਹ ਰਮਾਈਦਾ ਕਿ ਆਹ ਵੀ ਖਾ ਲਈਏ, ਇੱਦਾਂ ਖਾ ਲਈਏ। ਇਹ ਤੋਂ ਨਰਕ ਭਰੀ ਜ਼ਿੰਦਗੀ ਕਿਹੜੀ ਹੋ ਸਕਦੀ ਹੈ? 36 ਪ੍ਰਕਾਰ ਦਾ ਭੋਜਨ ਜੋ ਦਿੱਤਾ, ਉਹਦੇ ਵਿੱਚ ਰੱਬ ਨੇ ਬੜੀਆਂ ਅਜਾਮਤਾਂ ਦਿੱਤੀਆਂ ਨੇ, ਬੜੀਆਂ ਰਹਿਮਤਾਂ ਬਖਸ਼ੀਆਂ ਨੇ ਕਿ ਮੈਂ 36 ਪ੍ਰਕਾਰ ਦਾ ਭੋਜਨ ਛੱਡ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਮਨ ਦੇ ਹਿਸਾਬ ਨਾਲ ਰਸਾਂ ਕਸਾਂ ਦੇ ਵਿੱਚ ਪਿਆ। ਮੇਰੇ ਲਈ ਇੱਦਾਂ ਦਾ ਖਾਣਾ ਬਣਾਓ, ਮੇਰੇ ਲਈ ਇੱਦਾਂ ਦਾ ਬਣਾਓ। ਅਹਿਲਕਾਰ ਨੌਕਰ ਚਾਕਰ ਬੜੇ ਨੇ, ਬਣਾਈ ਦੇ ਨੇ। ਪਰ ਸਤਿਗੁਰੂ ਹੈ ਸਭ ਕੁਝ ਹੈ, ਸਕੂਨ ਫੇਰ ਨਹੀਂ ਮਿਲਦਾ, ਰੱਜ ਫੇਰ ਨਹੀਂ ਆਉਂਦਾ। ਆ ਵੇਖੋ, ਆ ਜਿਹੜੇ ਚਿੱਤਰਕਲਾ ਬਣਾਈ ਹੈ ਮੇਰੇ ਮਹਿਲਾਂ ਦੀ, ਇਹ ਤੇ ਇਤਨੀ ਮਾਇਆ ਲੱਗੀ ਹੈ, ਇਤਨੀ ਮਾਇਆ ਲੈ ਕੇ ਗਏ ਨੇ, ਬੜੇ ਸ਼ੌਂਕ ਦੇ ਨਾਲ ਮੈਂ ਬਣਾਈ, ਬਣਾਉਣ ਵਾਲਿਆਂ ਨੇ ਬੜੇ ਸ਼ੌਂਕ ਦੇ ਨਾਲ ਬਣਾਇਆ। ਮਖਮਲੀ ਸੇਜਾ ਆਪਣੇ ਹਿਸਾਬ ਦੇ ਨਾਲ ਬਣਾਈ ਹੈ ਮੈਂ, ਪਰ ਨੀਂਦਰ ਇਹ ਤੇ ਵੀ ਨਹੀਂ ਆਉਂਦੀ। ਸਕੂਨ ਆਵੇਗਾ ਤਾਂ ਮੈਨੂੰ ਇਸ ਮਹਿਲਾਂ ਦੇ ਵਿੱਚ ਵੀ ਸਕੂਨ ਨਹੀਂ ਆਉਂਦਾ। ਕਈ ਵਾਰ ਜਦੋਂ ਲੋਕਾਂ ਦੇ ਵਿੱਚ ਵਿਚਰੀਦਾ, ਮੇਰੇ ਕੋਲ ਡਾਈਨਿੰਗ ਟੇਬਲ ਜਿਵੇਂ ਵੀ ਖਾਈਦਾ, ਪ੍ਰਸ਼ਾਦਾ ਛਕੀਦਾ, 36 ਪ੍ਰਕਾਰ ਦਾ ਹੁੰਦਾ, 36 ਪ੍ਰਕਾਰ ਦਾ ਭੋਜਨ ਵੀ ਫਿੱਕਾ ਪੈ ਜਾਂਦਾ ਕਈ ਵਾਰ, ਕਿਉਂਕਿ ਰਸ ਕਸ ਇੱਦਾਂ ਦੇ ਲੱਗੇ ਨੇ। ਤਾਂ ਜਦੋਂ ਆਪਣੀ ਪਰਜਾ ਦੇ ਵਿੱਚ ਜਾਂਦਾ, ਉਹ ਲੂਣ ਮਿਰਚ ਪ੍ਰਸ਼ਾਦੇ ਤੇ ਲਾ ਕੇ ਇੱਦਾਂ ਹੱਥ ਦੇ ਵਿੱਚ ਭੂਪਨਾ ਜਿਹਾ ਬਣਾ ਕੇ ਖਾਂਦੇ ਆ, ਤਾਂ ਮੈਨੂੰ ਉਹਨਾਂ ਦੇ ਵਿੱਚ ਸਕੂਨ ਬਹੁਤਾ ਲੱਗਦਾ। ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਉਹ ਸਕੂਨ ਮੈਂ ਲੈਣਾ ਚਾਹੁੰਦਾ, ਉਹ ਮੈਂ ਮਾਣਨਾ ਚਾਹੁੰਦਾ। ਸਤ ਸੰਗਤ ਮੈਂ ਮਤ ਅਨੁਰਾਗੀ, ਕਿ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੇਰਾ ਮਨ ਰੰਗਿਆ ਜਾਵੇ, ਤੁਹਾਡੇ ਅਲਫਾਜ਼ਾਂ ਦੇ ਵਿੱਚ ਮੇਰਾ ਮਨ ਰੰਗਿਆ ਜਾਵੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਪਿਆਰੇ, ਸੋ ਸ੍ਰੀ ਗੁਣ ਪੁਨ ਬਿਨੈ ਬਖਾਨੀ। ਜਦੋਂ ਸਤਿਗੁਰਾਂ ਨੂੰ ਕਹਿ ਰਿਹਾ ਸੀ, ਸਤਿਗੁਰੂ ਕਹਿੰਦੇ ਨੇ, ਭਾਈ ਸਤ ਸੰਗਤ ਕੀ ਰੀਤ ਪ੍ਰਕਾਸ਼ੀ। ਸਤ ਸੰਗਤ ਦੀ ਜਿਹੜੀ ਰੀਤ ਹੈ ਨਾ, ਉਹ ਇਹ ਹੈ, ਪੀਰ ਪੈਗੰਬਰ ਦੇ ਕੋਲ ਜਾਈਏ, ਆਪਣੇ ਗੁਰੂ ਦੇ ਕੋਲ ਜਾਈਏ, ਆਪਣੇ ਮੁਰਸ਼ਿਦ ਦੇ ਕੋਲ ਜਾਈਏ, ਉਹਨਾਂ ਨੇ ਰਸਤਾ ਵਿਖਾਉਣਾ ਹੈ। ਜਦੋਂ ਰਸਤਾ ਵਿਖਾਉਂਦੇ ਨੇ, ਦੁਰਮਤ ਨਰ ਉਰ ਕੀਨ ਬਿਨਾਸੀ, ਦੁਰਮਤ ਦਾ ਨਾਸ ਹੁੰਦਾ ਹੈ। ਫਿਰ ਗੁਰਮਤ, ਆਪਣੇ ਗੁਰੂ ਦੀ ਸਿੱਖਿਆ, ਆਪਣੇ ਪੀਰ ਪੈਗੰਬਰ ਦੀ ਸਿੱਖਿਆ ਮਿਲਦੀ ਹੈ। ਤਾਂ ਜੇ ਉਹਨਾਂ ਦੇ ਸਿੱਖਿਆ ਤੇ ਅਮਲ ਕੀਤਾ, ਫਿਰ ਤਾਂ ਗੁਰਮਤ ਹੈ, ਜੇ ਨਹੀਂ ਕੀਤਾ ਫਿਰ ਤਾਂ ਦੁਰਮਤ ਹੀ ਹੈ, ਕਿਉਂਕਿ ਆਪਣੇ ਹਿਸਾਬ ਦੇ ਨਾਲ ਚੱਲਦਾ ਪਿਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸਮਝਾ ਰਹੇ ਨੇ ਕਿ ਭਾਈ ਆਨੰਦ ਗੁਰਮਤਿ ਦੇ ਵਿੱਚ ਹੈ, ਦੁਰਮਤ ਦੇ ਵਿੱਚ ਨਹੀਂ ਹੈ। ਆਪਣੀ ਦੁਰਮਤ ਦਾ ਨਾਸ ਕਰੋ। ਸਾਮੈ ਭਾਉ ਭਗਤ ਪ੍ਰਗਟਾਵਾ, ਸਰਬ ਦੇਸ ਤਹਿ ਨਾਮ ਜਪਾਵਾ। ਹੁਣ ਜਦੋਂ ਸਤਿਗੁਰੂ ਇੱਥੇ ਨਗਰ ਦੇ ਵਿੱਚ ਪਹੁੰਚੇ ਸੀ, ਇਹ ਰਾਜਾ ਸੀ ਨੇ ਘੱਲ ਦਿੱਤੇ ਸੱਦੇ ਕਿ ਸਾਰਿਆਂ ਨੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚਣਾ ਹੈ, ਆਪਾਂ ਨੇ ਰਲ ਮਿਲ ਕੇ ਇਹਨਾਂ ਦੀ ਖਿਦਮਤ ਕਰਨੀ ਹੈ। ਕੋਈ ਪ੍ਰਸ਼ਾਦਾ, ਜਲ ਪਾਣੀ, ਕਿਵੇਂ ਸਤਿਗੁਰਾਂ ਦਾ ਕਿ ਰੱਬ ਸਾਡੇ ਘਰ ਆ ਗਏ ਹੋਣ। ਏਦਾਂ ਰਾਜੇ ਨੂੰ ਚਾਅ ਚੜ੍ਹਿਆ ਪਿਆ, ਸਾਰੇ ਨਗਰ ਨੂੰ ਚਾਅ ਚੜ੍ਹਿਆ ਪਿਆ। ਉਹ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਰਹੇ ਨੇ। ਮਧੁਰ ਵੈਨ ਤਜ ਹਉਮੈ ਰੀਤਾ। ਹੁਣ ਜਿਹੜਾ ਇਹ ਮਧੁਰ ਵੈਨ ਰਾਜਾ ਹੈ, ਸਤਿਗੁਰੂ ਕਹਿੰਦੇ ਨੇ ਇਨਸਾਨ ਦੀ ਸਿਰਫ ਇੱਕੋ ਹੀ ਰੀਤ ਹੈ ਜਿਹੜੀ ਰੱਬ ਨੂੰ ਪਸੰਦ ਆਉਂਦੀ ਹੈ, ਕਿ ਉਹ ਇਹ ਹੈ ਕਿ ਆਪਣੀ ਹੰਗਤਾ, ਆਪਣੀ ਈਗੋ, ਆਪਣੇ ਹੰਕਾਰ ਦਾ ਤਿਆਗ ਕਰੇ। ਭਾਵੇਂ ਕਿਸੇ ਵੀ ਧਰਮ ਦੇ ਵਿੱਚ ਹੈ, ਕਿਸੇ ਵੀ ਧਰਮ ਨੂੰ ਮੰਨਦਾ, ਰੱਬ ਨੇ ਉੱਥੇ ਹੀ ਪ੍ਰਵਾਨ ਕਰ ਲਿਆ। ਜਿਵੇਂ ਵੀ ਇਹਦੀ ਸ਼ਰਧਾ ਹੈ, ਸਤਿਗੁਰੂ ਕਹਿੰਦੇ ਨੇ ਜਦੋਂ ਇਹ ਆਪਣੀ ਹਉਮੈ ਨੂੰ ਤਿਆਗ ਕਰਦਾ ਹੈ ਨਾ, ਉਦੋਂ ਫਿਰ ਇਹਦੇ ਅੰਦਰ ਇੱਕ ਦਇਆ ਦੀ ਚਿੰਗਾਰੀ ਪੈਦਾ ਹੁੰਦੀ ਹੈ। ਦਇਆ ਤੋਂ ਬਾਅਦ ਧਰਮ, ਧਰਮ ਫਿਰ ਜਿਹੜਾ ਹੈ ਉਹ ਆਨੰਦ ਲੈ ਕੇ ਆਉਂਦਾ, ਖੁਸ਼ੀਆਂ ਲੈ ਕੇ ਆਉਂਦਾ। ਨਹੀਂ ਤਾਂ ਸਾਡੀ ਫਾਰਮੈਲਿਟੀ ਚੱਲਦੀ ਹੈ, ਦਇਆ ਸਾਡੇ ਕੋਲ ਹੈ ਨਹੀਂ, ਅਸੀਂ ਆਹ ਧਰਮ ਦੇ ਮੁਤਾਬਕ ਚੱਲੇ, ਇੱਥੇ ਨਹੀਂ ਤਾਂ ਅਗਲਾ ਧਰਮ, ਅਗਲਾ ਨਹੀਂ ਤਾਂ ਫਿਰ ਤੀਜਾ ਧਰਮ। ਧਰਮ ਬਦਲਦੇ ਪਏ ਆ। ਸਤਿਗੁਰੂ ਕਹਿੰਦੇ ਮਨ ਨੂੰ ਬਦਲ, ਤੇਰੇ ਮਨ ਦੀ ਬਿਰਤੀ ਨੂੰ ਬਦਲ, ਆਪਣੇ ਆਪ ਨੂੰ ਬਦਲ। ਤਾਂ ਜਦੋਂ ਤੂੰ ਡਿਵੈਲਪ ਹੋਵੇਂਗਾ ਫਿਰ ਗੱਲ ਬਣੇਗੀ, ਤੂੰ ਅਵੇਅਰ ਹੋਵੇਂਗਾ ਫਿਰ ਗੱਲ ਬਣੇਗੀ। ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿ ਰਹੇ ਨੇ ਕਿ ਰਾਜਾ ਜੀ, ਸੇਵੈ ਸਤਿਗੁਰ ਚਰਨ ਸਪ੍ਰੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਸਲਾਮ ਧਰਮ ਹੈ ਭਾਵੇਂ ਹਿੰਦੂ ਧਰਮ ਹੈ, ਜਿਹੜਾ ਵੀ ਕੋਈ ਆਪਣੇ ਧਰਮ ਦੇ ਮੁਤਾਬਕ ਚੱਲਦਾ ਹੈ ਨਾ, ਇੱਕ ਹੁੰਦਾ ਹੈ ਪ੍ਰੀਤ, ਇੱਕ ਹੁੰਦਾ ਹੈ ਸਪ੍ਰੀਤਾ। ਪ੍ਰੀਤ ਹੁੰਦੀ ਹੈ, ਅਸੀਂ ਦੁਨੀਆ ਦੇ ਨਾਲ ਵੀ ਪ੍ਰੀਤ ਲਾ ਲੈਂਦੇ ਹਾਂ। ਸਪ੍ਰੀਤ ਹੁੰਦਾ ਜਿਹੜਾ ਚੰਗਿਆਂ ਦੇ ਨਾਲ, ਗੁਣਾਂ ਦੇ ਨਾਲ ਪ੍ਰੀਤ ਲਾਈ ਜਾਵੇ, ਰੱਬ ਦੇ ਨਾਲ ਪ੍ਰੀਤ ਲਾਈ ਜਾਵੇ। ਸਤਿਗੁਰੂ ਕਹਿੰਦੇ ਸਾਨੂੰ ਸਪ੍ਰੀਤਾ ਹੋਣਾ ਚਾਹੀਦਾ ਹੈ। ਕੁਬੰਧਨ ਜਗਤ ਕੁਬੰਧਨ ਸਗਰੇ ਨਾਸੇ। ਜਦੋਂ ਏਦਾਂ ਕਰੇਗਾ ਨਾ, ਸੁਪ੍ਰੀਤਾ ਕਰੇਗਾ ਤੂੰ ਰੱਬ ਦੇ ਗੁਣਾਂ ਦੇ ਨਾਲ, ਰੱਬ ਦੇ ਨਾਲ ਮੁਹੱਬਤ ਪਾਵੇਂਗਾ, ਤੇਰੇ ਜਿਤਨੇ ਵੀ ਕੁਬੰਧਨ ਨੇ ਉਹ ਸਭ ਟੁੱਟ ਜਾਣਗੇ। ਬੰਧਨ ਪਏ ਨੇ ਨਾ, ਬੰਧਨਾਂ ਦੇ ਕੁਮੰਦਰ ਪਏ ਨੇ ਸਾਨੂੰ। ਜਿਸ ਤਰ੍ਹਾਂ ਕੁਸੰਗਤ ਹੋ ਗਈ, ਮਾੜੇ ਵਿਚਾਰ, ਮਾੜੇ ਕਰਮ ਹੋ ਗਏ, ਸਾਡੇ ਤੇ ਪੈਂਦੇ ਨੇ। ਤੇ ਹਿਰਦੈ ਆਤਮ ਗਿਆਨ ਪ੍ਰਕਾਸ਼, ਫਿਰ ਹਿਰਦੇ ਦੇ ਵਿੱਚ ਗਿਆਨ ਪ੍ਰਕਾਸ਼ ਹੁੰਦਾ ਹੈ, ਆਨੰਦ ਦਾ ਖੇੜਾ ਬਣਦਾ ਹੈ, ਖੁਸ਼ੀਆਂ ਦਾ ਖੇੜਾ ਬਣਦਾ ਹੈ।
ਇਸੇ ਨੂੰ ਸਤਿਗੁਰੂ ਕਹਿੰਦੇ ਨੇ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਫਿਰ ਸਤਿਗੁਰਾਂ ਨੂੰ ਵਾਰ ਨਹੀਂ ਲੱਗਦੀ, ਸਮਾਂ ਨਹੀਂ ਲੱਗਦਾ। ਪਰ ਉਹ ਗੱਲ ਉਦੋਂ ਬਣਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਰਾਜਾ ਜੀ, ਜਦੋਂ ਆਪਾਂ ਸਪਰੀਤਾ ਕਰਦੇ ਹਾਂ ਗੁਰੂ ਦੇ ਨਾਲ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਪਣਾ ਮਨ ਅਰਪਣ ਕਰਦੇ ਹਾਂ, ਉਦੋਂ ਗੱਲ ਬਣਦੀ ਹੈ, ਉਦੋਂ ਆਨੰਦ ਬਣਦਾ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਸਮਝਾ ਰਹੇ ਨੇ। ਰਾਜਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਖਲੋਤਾ ਹੈ, ਲੰਮਾ ਪੈਂਦਾ ਹੈ। ਸਤਿਗੁਰੂ, ਤੁਹਾਡੀ ਕੀ ਖਿਦਮਤ ਕਰਾਂ? ਤੁਹਾਡੇ ਲਈ ਮੋਤੀ ਲਿਆਵਾਂ, ਤੁਹਾਡੇ ਲਈ ਹੀਰੇ ਲੈ ਕੇ ਆਵਾਂ, ਤੁਹਾਡੇ ਲਈ ਮਖਮਲੀ ਸੇਜਾਂ ਲਾਈ ਜਾਵੇ, ਤੁਹਾਡੇ ਲਈ ਤਖਤ ਲਾਇਆ ਜਾਵੇ, ਕੀ ਖਿਦਮਤ ਕਰਾਂ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਸੀਂ ਸੁਧਰ ਗਏ, ਤੁਹਾਡੀ ਸੋਚ ਵਿਚਾਰ ਸੁਧਰ ਗਈ, ਕਰਮ ਸੁਧਰ ਗਏ। ਸਤਿਗੁਰੂ ਕਹਿੰਦੇ, ਸਾਡੇ ਲਈ ਸਭ ਤੋਂ ਵੱਡੀ ਖਿਦਮਤ ਇਹੀ ਹੈ। ਅਸੀਂ ਤਾਂ ਲੱਭਦੇ ਫਿਰਦੇ ਹਾਂ ਕੋਈ ਰੱਬ ਦਾ ਪਿਆਰਾ ਮਿਲੇ ਸਹੀ, ਉਹਦੇ ਨਾਲ ਚੰਦ ਗੱਲਾਂ ਕਰੀਏ, ਦਿਲ ਖੋਲ੍ਹ ਕੇ ਰੱਖੀਏ ਉਹਦੇ ਸਾਹਮਣੇ ਕਿ ਰੱਬ ਏਦਾਂ ਕਹਿੰਦਾ ਹੈ, ਪ੍ਰਮਾਤਮਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤਵੈ ਸਰਬ ਸਮਾਲਾ। ਕਿੱਦਾਂ ਦਾ ਦਰ ਹੈ ਰੱਬ ਦਾ? ਜਦੋਂ ਰੱਬ ਦਾ ਦਰ ਰੱਬ ਦੇ ਪਿਆਰਿਆਂ ਤੋਂ ਸ਼ੁਰੂ ਹੁੰਦਾ ਹੈ। ਰੱਬ ਦਾ ਦਰ ਕਿਹੜਾ? ਸਾਡਾ ਹਿਰਦਾ ਹੈ। ਜਦੋਂ ਇਹ ਸਾਂਭ ਲਿਆ ਜਾਂਦਾ ਹੈ, ਸਤਿਗੁਰੂ ਕਹਿੰਦੇ ਉੱਥੋਂ ਫਿਰ ਰੱਬ ਦੀ ਅਜਾਮਤ ਸ਼ੁਰੂ ਹੁੰਦੀ ਹੈ। ਜਿਨ੍ਹਾਂ ਨੇ ਸਾਂਭੀ ਹੈ, ਉਹਨਾਂ ਨੂੰ ਸੰਤ ਆਖਿਆ ਜਾਂਦਾ ਹੈ, ਮਹਾਂਪੁਰਸ਼ ਆਖਿਆ ਜਾਂਦਾ ਹੈ, ਬ੍ਰਹਮ ਗਿਆਨੀ ਆਖਿਆ ਜਾਂਦਾ ਹੈ। ਤਾਂ ਇੱਦਾਂ ਦੀ ਅਜਾਮਤ ਫਿਰ ਉਹਨਾਂ ਦੇ ਕੋਲੋਂ ਵਰਤਦੀ ਹੈ। ਸਤਿਗੁਰੂ ਕਹਿੰਦੇ ਨੇ, ਆਨੰਦ ਲਓ ਜ਼ਿੰਦਗੀ ਦਾ ਅਤੇ ਲਓ ਚੰਗੇ ਕਰਮ ਕਰਕੇ, ਲਓ ਚੰਗੀ ਸੋਚ ਵਿਚਾਰ ਕਰਕੇ। ਉਹ ਆਨੰਦ ਆਵੇਗਾ ਜਿਹੜਾ ਲੋਕ ਪਰਲੋਕ ਦੇ ਵਿੱਚ ਰਾਖਾ ਬਣੇਗਾ। ਤਾਂ ਸਤਿਗੁਰੂ ਰਾਜੇ ਨੂੰ ਸਮਝਾ ਰਹੇ ਨੇ, ਰਾਜਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਖਲੋਤਾ ਹੈ। ਅੱਗੇ ਹੋਰ ਵੀ ਸਵਾਲ ਜਵਾਬ ਨੇ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।